ਆਸਤਰੀ ਘਰੇ ਲੰਗੀ ਨਹੀਂ ਹਲੇ 12 ਮਈ ਦਾ ਸਮਾਗਮ ਹੈ। ਰਿਪੋਰਟ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਗ੍ਰਿਫਤਾਰੀ ਕੀਤੀ ਉਹ ਸਾਰੇ ਵੀ ਸਾਰੇ ਰਿਪੋਰਟ ਕਰਨ ਵਾਲੀ 3 ਤਰੀਕ ਨੂੰ ਤੀਜੀ ਜੋ ਉਥੇ ਨੁਕਸਾਨ ਕੀਤਾ ਕੋਈ ਕਲਪੰਧਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੇ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਇਹ ਤਿੰਨ ਮੰਗਾ ਤੇ ਲਿਖਤੀ ਸੰਝਲ ਪਾ ਹੋ ਗਿਆ। ਜਿਹਦੇ ਨਾਮ ਨਹੀਂ ਕਿ ਰਸੀ ਕਿਹੜਾ ਮੱਕੀ ਕੁਡ ਨਹੀਂ ਕਿਸੇ ਕੰਮ ਤੇ ਆ। ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਲਈ ਸੀ। ਜੇ ਪ੍ਰਸ਼ਾਸਨ ਨੇ ਤੇਰਾ ਨੂੰ ਉਧਰ ਵੀ ਸੰਘਰਸ਼ ਚਲਾਉਣਾਂ ਦੇ ਲਈ। ਹੋਰ ਗੱਲ ਨਹੀਂ 16 ਨੂੰ ਬੰਦ ਵੀ ਕਰਨਾ। ਲਮੀਚੜੀ ਗੱਲਬਾਤ ਹੋਈ ਹੈ ਸਾਰੇ ਆਗੂ ਸਹਿਵਾ ਖੜੇ ਆ। ਅਸੀਂ ਆਥਨ ਤੱਕ ਟਿਕ ਰਹੇ। ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ। ਉਹ ਹੈਈ ਵਾਲਾ। ਬਿਨਾਂ ਸ਼ਰਤ ਰਹਿਈ ਵਾਲੀ ਗੱਲ ਆ। ਸੋ ਇਹ ਅੱਥਰ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ ਅੱਥਰ ਤੱਕ ਸਾਡਾ ਢੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਸਹੀ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਗੀ ਨਹੀਂ ਹਾਲੇ 12 ਮਈ ਦਾ ਸਮਾਂ ਆਏਗਾ ਢੀਕਦੇ ਆਂ ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦਾਂਗੇ ਇੱਥੇ ਨਹੀਂ ਹਲਕਾ ਇੱਥੇ ਰੱਖਣ ਦਾ ਕੋਈ ਖਾਸ ਵਜਾ ਸੀ ਕਿ ਜਿਵੇਂ ਕੋਈ ਕਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਦੇ ਸਾਈਡ ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਨੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲਦਾ ਕੀਤਾ ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਦਿਨ ਅਸੀਂ ਸਾਰੇ ਰੁਝੇ ਹੋਏ ਆ ਸਰਜੀਤ ਫੂਲਦੀ ਦਾ ਇਹ ਪਿੰਡ ਸੀਗਾ ਮੈਂ ਵੀ ਇਧਰ ਅਸੀਂ ਨੇੜੇ ਤੇੜੇ ਸੀਗੇ ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰ ਮਾਨਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਫਾਇ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਝ ਆ ਦੇ ਲੱਗਣਾ ਇੱਥੇ ਫੂਲ ਅਸੀਂ ਮੰਗਾ ਕੀ ਰਿਹਾ ਹੈ ਅਧਿਕਾਰੀ ਇੱਥੇ ਪਹੁੰਚੇ ਕੋਈ ਨਹੀਂ ਮੰਗੋ ਉਹੀ ਹੈ ਮੇਰੇ ਰਿਹਾ ਕਰਨ ਦੀ ਕੱਲੀ ਨਹੀਂ ਜੀ ਤਿੰਨ ਮੰਗਾ ਜੀ ਅੱਛਾ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ ਤਿੰਨ ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕੋਈ ਵਾਹਨ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਮੰਗਾ ਹੁਣ ਹੈਗੇ ਜੇ ਤਿੰਨੇ ਮੰਗਾ ਦਾ ਨਪਟਾਰਾ ਆਥਨ ਟਿਕਰ ਹੋ ਜਾਂਦਾ ਅਸੀਂ ਆਥਨ ਟਿਕਰ ਵੇਟ ਕਰਾਂਗੇ ਸ਼ਾਮ ਟਿਕਰ ਫਿਰ ਓਕੇ ਐ ਜੇ ਨਵਟਾਰਾ ਤਿੰਨਾ ਦਾ ਨਹੀਂ ਹੁੰਦਾ ਫੇਰ ਅਗਾਹ ਜਿਹੜਾ ਅਸੀਂ ਦੁਆਰੇ ਬੈਠ ਕੇ ਫੇਰ ਗਾਹਾਂ ਕਰਾਂਗੇ ਤਿੰਨੇ ਜ਼ਰੂਰੀ ਹੈ ਵੀ ਇਕੱਤੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ ਨਹੀਂ ਜੀ ਕੋਈ ਤਿੰਨੇ ਜ਼ਰੂਰੀ ਜੇ ਇਹਨਾਂ ਟਾਈਮ ਤਿੰਨੇ ਤਿੰਨੇ ਜੀ ਇਹਨਾਂ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਿੰਨਾ ਜੇ ਪੁੱਛਦੇ ਤੁਸੀਂ ਤਿੰਨਾਂ ਤੋਂ ਮੈਂ ਦੱਸਦਾ ਪਹਿਲਾ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਫਿਰ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਹੋਇਆ ਕਿਸੇ ਦਾ ਵੀ ਕਿਸੇ ਵੀ ਕਲ ਦਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਇਹ ਤਨ ਮੰਗਾ ਜੀ ਫੇਰ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲੈਗਟੀ ਹੋ ਗਿਆ ਸੀ ਫੇਰ ਅੱਜ ਵਾਲੀ ਮੀਟਿੰਗ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਉਹ ਤਾਂ ਉਹ ਪਹਿਲੀ ਹੋ ਗਈ ਸੀ ਬਰਨਾਲੇ ਇੱਕ ਦਿਨ ਪਹਿਲਾਂ ਉਹ ਵੀ ਦੂਜੇ ਦਿਨ ਮੀਟਿੰਗ ਹੋਈ ਫਿਰ ਲੱਖਾ ਜੀ ਨਾਲ ਉੱਥੇ ਤਿੰਨ ਤਰੀਕ ਨੂੰ ਉੱਥੇ ਮੀਟਿੰਗ ਉਹ ਵੱਡੀ ਮੀਟਿੰਗ ਹੋਈ ਜਿਹੜੀ ਲੋਕਾਂ ਦੇ ਘਟਜ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਲੱਗਣਗੇ ਮੈਂ ਆਪਦੇ ਪ੍ਰਸ਼ਾਸਨ ਅੱਜ ਭਰੋਸਾ ਚੰਗੇ ਮੇਰੀ ਕੱਲ ਮੈਂ ਕੁਝ ਨਹੀਂ ਕਹਾਂ ਚੰਗੇ ਨਤੀਜੇ ਨਿਕਲਣਗੇ ਚੰਗੇ ਸੋਚਿਆ ਜਾਊਗਾ ਚੰਗੇ ਨੂੰ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਰਿਪੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੋਕ ਹੈ ਦੇ ਕੋਲ ਜੋ ਅੰਦਰ ਦਾ ਲੰਬੋਲਾ ਵੀ ਹੁੰਨੇ ਹੀ ਹੁੰਨੇ ਆ ਸਾਰਾ ਕੁਝ ਹੀ ਹੁੰਦਾ ਹੁੰਦਾ ਗਾ ਗਿਲਾ ਵੀ ਰੱਖਦੇ ਹੁੰਨੇ ਆ ਸਾਰਾ ਕੁਝ ਰੱਖਿਆ ਰੋਗ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੈਂਤੀ ਜੇ ਲੱਕੜ ਜੇ ਨਾ ਮੰਨੀ ਫਿਰ ਅਸੀਂ ਕਿਹੜਾ ਮੱਕੀ ਦੀ ਗੁੱਡਰੀ ਕਿਸੇ ਕੰਮ ਤੇ ਆਉਂ ਅਸੀਂ ਕਿਤੇ ਨਾ ਆ ਸਾਰੇ ਖੜਿਆ ਇਸੇ ਕੰਮ ਤੇ ਆਸੀਂ ਵੀ ਜੀ ਪ੍ਰਸ਼ਾਸਨ ਇਸੇ ਤੇਰਾ ਨੂੰ ਉੱਧਰ ਵੀ ਸੰਘਰਸ਼ ਚੱਲ ਰਿਹਾ ਨੇ ਜੀ ਪੂਰ ਕਰਨੀ ਅਸੀਂ 16 ਨੂੰ ਬੰਦ ਵੀ ਕਰ ਰਹੇ ਆ ਮੇਰੀ ਗੱਲ ਸੁਣੋਗੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨ ਸ਼ਾ ਸ਼ਾ ਤਾ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਹੈ ਨਾ ਬਹੁਤ ਬੰਦਿਆਂ ਦੇ ਅਜੰਡੇ ਚ ਲਾਏ ਮੱਚ ਕੇ ਉਹ ਤਾਂ ਜੀ ਐ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ ਦਸ ਤੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਹੈ ਨਾ ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਤੇ ਗੱਲ ਤਾਂ ਉੱਥੇ ਖੜੀ ਹੈ ਨਾ ਕਹਾ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਜਾਣੇ ਆ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤਾਂ ਖੜੀ ਆ ਅਸੀਂ ਉੱਥੋਂ ਤਾਂ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਡੀਆ ਕਿੱਥੇ ਦਾ ਐਸਐਸਪੀ ਬਿਹੰਡਾ ਐਸਪੀ ਬਿਹੰਡਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜੇ ਵਾਲੇ ਮਾਮਲੇ ਨੂੰ ਲੈ ਕੇ ਤਣਾਉਲੇ ਹੀ ਪਰਚਾ ਹੋਇਆ ਸੀ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਕੋਈ ਗੱਲ ਖਰਜ ਹੋਊਗਾ ਉਹ ਖਰਜ ਜੀ ਖਰਜ 'ਚ ਨਜ਼ ਬੱਤ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦਾ ਜੀ ਉਹ ਐਨੇ ਵੀ ਪਾਸੇ ਆ ਬਾਕੀ ਜਿਹੜਾ ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਦੀ ਗੱਲ ਕੀਤੀ ਹੈ ਵੀ ਜਿਹੜਾ ਇਹ ਜਆ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ ਸਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਸੀ ਤਾਂ ਮੈਂ ਗਿਆ ਕਾਕਾ ਕੋਰੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਰ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ ਅਸੀਂ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਐ ਨਾ ਤਣ ਬਣਾਉਣਾ ਕਿ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹ ਜੇ ਮੈਨੂੰ ਲੱਗਦਾ ਵੀ ਜੇ ਮੀਡੀਆ ਚ ਚੰਤ ਆਇਆ ਉਹਦਾ ਨੁਕਸਾਨ ਹੁੰਦਾ ਉਹ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਕਿ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈਗਾ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਇਹ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਿਆ